ਹਾਂਜੀ, ਇਹ ਸੜਕ ਨਗਰੋਟਾ ਬਾਈਪਾਸ ਨੂੰ ਜਾ ਰਹੀ ਆ। ਮੈਨੂੰ ਸੜਕ ਦੀ ਖੂਬਸੂਰਤੀ ਇੰਨੀ ਪਿਆਰੀ ਲੱਗੀ, ਐਵੇਂ ਲੱਗਦਾ ਜਿਵੇਂ ਉਹ ਸਾਹਮਣੇ ਕੰਧ ਕੱਢੀ ਆ ਤੇ ਸੜਕ ਆ ਜਿਹੜੀ ਉੱਥੇ ਖਤਮ ਹੋ ਗਈ ਹੈ ਨਾ।
ਹਾਂ, ਇੱਥੇ ਰੋਮ ਬਥੇਰਾ ਤਾਂ
ਚਲੋ, ਬਹੁਤ ਵਧੀਆ ਰਿਹਾ।
ਚੜ ਗਏ।
ਹਾਂਜੀ, ਆਹ ਸੜਕ ਦੀ ਖੂਬਸੂਰਤੀ ਦੇਖਿਆ ਹੀ ਬਣਦੀ ਹੈ। ਇੱਧਰ ਲੰਬਾ ਉੱਚਾ ਪੁਲ ਜਿਹੜਾ ਕਿ ਆਪਾਂ ਚੜ੍ਹਨਾ, ਤੇ ਇੱਧਰੋਂ ਸਾਹਮਣੇ ਸੜਕ, ਆਲੇ ਦੁਆਲੇ ਸੋਹਣੇ ਜੰਗਲ, ਪਹਾੜ। ਜੰਗਲ ਤਾਂ ਨਹੀਂ ਕਹਿ ਖੈਰ ਹੈਗੇ, ਜੰਗਲਾਂ ਵਰਗੇ ਹੀ ਆ ਕਿਉਂਕਿ ਸੰਘਣੇ ਸੰਘਣੇ ਦਰਖਤ ਲੱਗੇ ਹੋਏ ਆ। ਸਾਹਮਣੇ ਪਹਾੜ, ਵਿਚਾਲੇ ਪਹਾੜ ਨੇ, ਪਹਾੜਾਂ ਤੇ ਦਰਖਤ, ਵਿਚਾਲੇ ਸੜਕ। ਜਿਹੜੀ ਆਹ ਸੜਕ ਹੈ ਨਾ, ਜਦੋਂ ਇਹਨੂੰ ਡਰੋਨ ਥਰੂ ਦੇਖੀਦਾ, ਡਰੋਨ ਨਾਲ ਸ਼ਾਟ ਲਏ ਜਾਂਦੇ ਆ ਇਹਦੇ ਤੇ, ਬਹੁਤ ਹੀ ਕਮਾਲ ਦੀ ਸੜਕ ਲੱਗਦੀ ਆ, ਕਿਉਂਕਿ ਇਹਦੇ ਜਿਗ ਜੈਗ ਵਿੱਚ ਪਹਾੜੀਆਂ ਦੇ ਵਿੱਚੋਂ ਸਰਮੇ ਰੰਗੀ ਸੜਕ। ਤੇ ਹੁਣ ਤਾਂ ਉਹ ਸੂਰਜ ਦੀ ਲਾਲੀ ਵੀ ਫੁੱਟਣ ਲੱਗੀ ਆ। ਦੇਖੋ, ਸਵੇਰੇ ਸਵੇਰੇ ਬੜਾ ਹੀ ਸੋਹਣਾ ਮੌਸਮ ਵੀ ਸੋਹਣਾ ਤੇ ਨਜ਼ਾਰੇ ਵੀ ਸੋਹਣੇ ਆ। ਇਹਦੀਆਂ ਝਲਕਾਂ ਦੇਖੋ, ਕਿਆ ਬਾਤਾਂ, ਕਿਆ ਬਾਤਾਂ, ਕਿਆ ਸੋਹਣੀਆਂ ਲੱਗਦੀਆਂ ਨੇ।
ਬੜੇ ਕੀਤੇ ਆ। ਹਾਂ, ਪੈਟਰੋਲ ਦੀ ਗੱਡੀ ਜਾਂਦੀ ਦੋ ਸੌ ਤੀਹ ਕਿਲੋਮੀਟਰ। ਹਾਂ,
ਨਹੀਂ ਆ ਲੰਘ ਗਏ ਸੀ।
ਇੱਥੇ ਮੋੜਿਆ ਇੱਧਰ ਆਪਾਂ ਨੂੰ, ਉਧਰ ਦੀ ਮੋੜਿਆ ਇੱਥੇ।
ਪਹਾੜ ਆ ਜਿਹੜੇ ਇਹ ਪੱਥਰੀਲੇ ਜਿਹੇ ਦਿਸਦੇ ਆ ਹੁਣ, ਇਧਰੋਂ ਪੱਥਰੀਲੇ ਜਿਹੇ ਦਿਸਦੇ ਆ, ਇਧਰੋਂ ਮਿੱਟੀ ਵਾਲੇ ਦਿਸਦੇ ਆ। ਤੇ ਸਾਹਮਣੇ ਹੈਗੀ ਆ ਛੋਟੀ ਜਿਹੀ ਟਨਲ। ਇਹਨਾਂ ਛੋਟੀਆਂ ਛੋਟੀਆਂ ਵੱਡੀਆਂ ਵੱਡੀਆਂ ਕਈ ਟਨਲਾਂ ਨੂੰ ਪਾਰ ਕਰਦੇ।
ਜਾਣਾ ਆਪਾਂ। ਜਦੋਂ ਟਨਲ ਤੋਂ ਬਾਹਰ ਆ ਜਾਂਦੇ ਆ ਨਾ, ਬਾਹਰ ਆ ਕੇ ਜਿਹੜਾ ਮਾਹੌਲ ਇੱਕਦਮ ਬਦਲ ਜਾਂਦਾ
ਵਾਹਿਗੁਰੂ।
ਸਾਰਾ। ਜਿਹੜੀ ਉਹਦੀ ਪਿਛਲੀ ਬਿਊਟੀ ਹੁੰਦੀ ਆ, ਉਹਦੇ ਨਾਲੋਂ ਬਿਊਟੀ ਜਿਹੜੀ ਆ ਉਹ ਜ਼ਿਆਦਾ ਹੋਰ ਵਧੀਆ ਲੱਗਣ ਲੱਗ ਜਾਂਦੀ ਆ ਟਨਲ ਕ੍ਰਾਸ ਕਰਦਿਆਂ। ਇੱਕ ਟਨਲ ਲੰਘੇ ਸੀ ਆਪਾਂ ਤੇ ਦੂਜੀ ਹੁਣ ਤਿਆਰ ਆ। ਇਹ ਵੀ ਛੋਟੀ ਜੀ ਓਡੀ ਜੀ ਇਹ ਆ। ਚਲੋ ਬਾਈ, ਘੁੱਗੇ ਦਾ ਕਹਿਣ ਕੰਮ ਸੁੰਗੋ ਸੁੰਗੀ ਹੋਇਆ ਪਿਆ। ਇੱਥੇ ਪੰਜ ਟਨਲਸ ਆ ਜਿਹੜੀਆਂ ਉਹ ਹੋਣਗੀਆਂ ਇਸ ਰਸਤੇ ਤੋਂ। ਦੂਜੀ ਲੰਘ ਗਏ ਜੀ, ਤੀਜੀ ਟਨਲ ਆ ਗਈ ਆ। ਇਹ ਥੋੜੀ ਜਿਹੀ ਵੱਡੀ ਆ ਉਹਨਾਂ ਨਾਲੋਂ। ਇਹਦੇ ਵਿੱਚ ਜਗਦੀਆਂ ਲਾਈਟਾਂ ਐਵੇਂ ਲੱਗਦਾ ਹੁੰਦਾ ਜਿਵੇਂ ਨਾ ਦੀਵੇ ਹੁੰਦੇ ਆ, ਦੀਵੇ ਉਲਟੇ ਲਟਕਦੇ ਆ, ਦੀਵਾਲੀ ਤੇ ਰੌਸ਼ਨੀ ਕੀਤੀ ਹੁੰਦੀ ਆ, ਹਨਾ। ਇਹ ਤਾਂ ਹੁਣ ਸੱਚੀਓ ਹੀ ਬਈ ਕੰਮ ਟਨਲੋ ਟਨਲ ਹੀ ਹੋ ਗਿਆ। ਤਿੰਨ ਲੰਘ ਗਏ, ਚੌਥੀ ਵੀ ਆ ਗਈ। ਚੌਥੀ ਇਹਦੇ ਨਾਲੋਂ ਵੀ ਵੱਡੀ ਲੱਗਦੀ ਆ। ਠੀਕ। ਕਿੰਨਾ ਇਨਸਾਨ ਹੈ ਜਿਹੜਾ, ਇਨਸਾਨ ਨੇ ਕਿੰਨਾ ਕੁਛ ਕੀਤਾ। ਸੱਚਮੁੱਚ ਬਹੁਤ ਜ਼ਿਆਦਾ ਜਿਹੜਾ ਇਨਸਾਨ ਦਾ ਦਿਮਾਗ ਆ ਬਹੁਤ ਤੇਜ਼। ਦੇਖੋ, ਪਹਾੜਾਂ ਨੂੰ ਕੱਟਣਾ ਕਰਨਾ ਕਿਤੇ ਸੌਖਾ ਨਹੀਂ ਸੀ। ਉਹਨਾਂ ਨੂੰ ਕੱਟ ਕੇ, ਪਹਾੜਾਂ ਨੂੰ ਕੱਟ ਕੱਟ ਕੇ ਸੁਰੰਗਾਂ ਬਣਾਈਆਂ। ਇਹਨਾਂ ਸੁਰੰਗਾਂ ਤੋਂ ਲੰਘ ਕੇ ਅਸੀਂ ਇੱਕ ਜਿਹੜਾ ਅਸੀਂ ਸਫ਼ਰ ਕਰਨਾ ਸੀ ਅੱਧੇ ਘੰਟੇ 'ਚ, ਪੌਣੇ ਘੰਟੇ, ਉਹ ਪੰਜਾਂ ਕੁ ਮਿੰਟਾਂ 'ਚ ਜਿਹੜਾ ਉਹ ਨਿਬੜ ਜਾਂਦਾ ਹੁਣ। ਸਰਤਾਜ ਸਾਹਿਬ ਨੇ ਸਹੀ ਕਿਹਾ, ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ। ਤੇ ਵਾਕਿਆ ਹੀ ਆ ਟਨਲ ਬਣਾਉਣਾ ਜਿਹੜਾ ਕੰਮ ਆ, ਇਹ ਸੌਖਾ ਕੰਮ ਹੈ ਨਹੀਂ ਸੀ, ਬੜਾ ਔਖਾ ਮਿਹਨਤ ਦਾ ਕੰਮ, ਬਹੁਤ ਜ਼ਿਆਦਾ ਪ੍ਰਸ਼ੰਸਾਯੋਗ ਵੀ ਆ। ਇੱਕ ਗੱਲ ਇਹ ਹੈ ਵੀ ਜਿਹੜੇ ਪਹਾੜ ਕੱਟੇ ਗਏ ਆ, ਪਹਾੜ ਕੱਟ ਕੇ ਇਹ ਰਸਤੇ ਹੀ ਫੇਰ ਬਣਨੇ ਸੀ ਹਨਾ, ਪਹਾੜ ਕੱਟ ਕੇ ਰਸਤੇ ਬਣਨੇ ਸੀ, ਤੇ ਪਰ ਜਿਹੜੀ ਉਹ ਸਾਡੀ ਛੇੜਛਾੜ ਇਨਸਾਨ ਨੇ ਕੁਦਰਤ ਨਾਲ ਕਰ ਹੀ ਦਿੱਤੀ ਆ। ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ, ਇੰਨਾ ਕੁਛ ਬਣ ਗਿਆ ਲੇਕਿਨ ਕੁਦਰਤ ਤੋਂ ਪਾਰ ਨਹੀਂ ਬਣਿਆ। ਪਰ ਜਿਹੜੀ ਇਹਦੀ ਬਿਊਟੀ ਆ ਉਹ ਫੇਰ ਵੀ ਸੋਹਣਾ, ਜਿਹੜਾ ਇਹਦੀ ਸੁੰਦਰਤਾ ਜਿਹੜੀ ਉਹ ਫੇਰ ਵੀ ਘਟੀ ਨਹੀਂ, ਤੇ ਸੋਹਣਾ ਇਹ ਫੇਰ ਵੀ ਬਹੁਤ ਲੱਗ ਰਿਹਾ ਹੈ ਰਸਤਾ। ਉਹ ਜਿਹੜੇ ਪਹਾੜ ਆ ਉਹ ਐ ਲੱਗਦਾ ਜਿਵੇਂ ਨਾ ਲਕੀਰਾਂ ਲਕੀਰਾਂ ਨਹੀਂ ਆਪਾਂ ਕਾਪੀ ਤੇ ਵਾਹੁੰਦੇ ਹੁੰਦੇ, ਦੂਰੋਂ ਐਵੇਂ ਲੱਗਦਾ, ਬਾਹਰੋਂ ਨੇੜਿਓਂ ਨੰਗੀ ਅੱਖ ਨਾਲ ਵੇਖਣ ਨੂੰ ਵਧੀਆ ਲੱਗਦਾ। ਇਹ ਜਿਹੜਾ ਕੈਮਰਾ ਕੈਮਰਾ ਉਹਨਾਂ ਨੂੰ ਕੈਦ ਨਹੀਂ ਕਰ ਸਕਦਾ। ਬਾਕੀ ਜਿਹੜੇ ਇਹ ਐਂਡਰਾਇਡ ਫੋਨ ਨੇਗੇ, ਇਹ ਉਹਨੇ ਮੈਗਾ ਪਿਕਸਲ ਦੇ ਨਹੀਂ ਹੈਗੇ ਕਿ ਇਹ ਵਾ ਕਾਫੀ ਅੱਗੇ ਜਾ ਕੇ ਉਹਨੂੰ ਕੈਦ ਕਰ ਸਕਣ। ਇਹਨਾਂ ਇਹ ਵਿਚਾਰੇ ਜਿੰਨੇ ਜੋਗੇ ਹੈਗੇ ਆ, ਓਨਾ ਕੁ ਹੀ ਤੁਹਾਨੂੰ ਆ ਜਿਹੜਾ ਇਹ ਦਿਖਾ ਰਹੇ ਆ, ਜਿੰਨਾ ਕਿ ਵੱਧ ਤੋਂ ਵੱਧ ਕੈਦ ਕਰ ਸਕਦੇ ਆ, ਹਨਾ। ਹਾਂਜੀ, ਉਹ ਜਿਹੜਾ ਸਾਹਮਣੇ ਪਰਬਤ ਦਿਖਾਈ ਦੇ ਰਿਹਾ ਪਹਾੜ, ਉਸ ਪਹਾੜ ਦੇ ਉੱਤੇ ਵੈਸ਼ਨੋ ਦੇਵੀ ਮਾਤਾ ਦਾ ਦਰਬਾਰ ਆ, ਤੇ ਸਾਨੂੰ ਆਦ ਕੁਆਰੀ ਹੈ ਜਿਹੜੀ ਉੱਥੇ ਉਹ ਸਾਨੂੰ ਦਿਖਾਈ ਦੇ ਰਹੀ ਆ, ਕਿਉਂਕਿ ਪੂਰਾ ਸਾਫ਼ ਦਿਖਾਈ ਦੇ ਰਿਹਾ ਆਦ ਕੁਆਰੀ ਮੰਦਿਰ ਹੈ ਜਿੱਥੇ। ਤੇ ਜਿਹੜਾ ਨਵਾਂ ਰਸਤਾ ਬਣਾਇਆ ਉਹ ਵੀ ਦਿਖਾਈ ਦੇ ਰਿਹਾ। ਨਵੇਂ ਰਸਤੇ ਦੇ ਉੱਪਰ ਉਹ ਟੀਨਸ ਪਾਈਆਂ ਹੋਈਆਂ ਹਨਾ, ਉਹ ਛੱਤਾਂ ਹੋਈਆਂ ਜਿਹੜੀਆਂ ਛੱਤਾਂ ਨੀਲੀਆਂ, ਉਹ ਵਧੀਆ ਦਿਖਾਈ ਦੇ ਰਹੀਆਂ ਨੇ ਜਿੱਥੋਂ ਤੱਕ ਉਹ ਹੈਗੀਆਂ।
ਛੱਤਿਆ ਉੱਪਰ ਸ਼ਹਿਰ ਵੀ ਦੀਦਾ ਕਟੜਾ।
ਤੇ ਉਹ ਉਧਰੋਂ ਸ਼ਹਿਰ ਕਟੜੇ ਦਾ ਸੀਨ ਆਪਾਂ ਨੂੰ ਦਿਖਾਈ ਦਿੰਦਾ, ਉਹ ਇਹਦੇ ਚ ਨਹੀਂ ਮੈਨੂੰ ਲੱਗਦਾ ਤੁਹਾਨੂੰ ਨਹੀਂ ਦਿਖਾਈ ਦੇ ਰਿਹਾ ਹੋਣਾ।
ਕੰਨ ਬੋਲੇ ਹੋ ਚੁੱਕੇ ਆ।
ਇਹ ਹੁਣ ਤੁਹਾਨੂੰ ਜ਼ੂਮ ਕਰਕੇ ਦੇਖਦੇ ਆਂ, ਮੂਹਰੇ ਨਾ ਟਰੱਕ ਲੱਗੇ ਹੋਏ ਆ ਬਹੁਤ ਦੂਰ ਤੱਕ ਸਾਨੂੰ ਟਰੱਕ। ਆਹ ਦੇਖੋ, ਆਹ ਦੇਖੋ, ਆਹ ਕੁਆਰੀ ਆਈ ਉਹ ਜਿਹੜਾ ਵਾਈਟ ਵਾਈਟ ਚਿੱਟਾ ਚਿੱਟਾ ਦਿਖਾਈ ਦੇ ਰਿਹਾ ਸੀ।
ਤੇ ਉਸ ਤੋਂ ਪਹਾੜੀ ਦੇ ਪਰਲੇ ਪਾਸੇ ਮਾਤਾ ਵੈਸ਼ਨੋ ਦੇਵੀ ਦਾ ਦਰਬਾਰ ਆ। ਇਹ ਜੀ ਤ੍ਰਿਕੁਟਾ ਪਰਬਤ ਜੀ। ਇੱਕ ਸਭ ਤੋਂ ਅਹਿਮ ਗੱਲ ਜਿਹਦੇ ਕਰਕੇ ਆਪਾਂ ਰਾਤ ਵਾਪਸ ਮੁੜੇ ਆ, ਜਾਮ।
ਟ੍ਰੈਫਿਕ।
ਅੱਜ ਜਿਹੜਾ ਟ੍ਰੈਫਿਕ ਜਾਮ ਤੁਹਾਨੂੰ ਦਿਖਾ ਰਹੀ ਆ, ਇਹ ਟਰੱਕ ਨੇ ਜਿਹੜੇ ਟਰੱਕਾਂ ਦਾ ਜਾਮ ਸਾਈਡ ਤੇ ਲਾਏ ਹੋਏ ਆ।
ਜੰਮੂ ਤੋਂ ਲੈ ਕੇ
ਇਹਨਾਂ ਨੇ ਰਾਸ਼ਨ ਪਾਣੀ ਲੈ ਕੇ ਤਾਂਹ ਨੂੰ ਜਾਣਾ, ਪੂਰੇ ਲੇਹ ਲਦਾਖ ਨੂੰ ਇਹ ਜਿਹੜੇ ਟਰੱਕ ਨੇ ਰਾਸ਼ਨ ਪਹੁੰਚਾਉਣਗੇ। ਸ਼੍ਰੀਨਗਰ ਵਗੈਰਾ ਤਾਂ ਹੁੰਦੇ ਹੋਏ ਜਾਣਾ ਹੀ ਆ ਇਹਨਾਂ ਨੇ, ਕਿਸੇ ਨੇ ਸ਼੍ਰੀਨਗਰ ਰੁਕ ਜਾਣਾ, ਕਿਸੇ ਨੇ ਕਿਤੇ, ਕਿਸੇ ਨੇ ਕਿਤੇ, ਤੇ ਪਰ ਇਹਨਾਂ ਨੇ ਜਿਹੜਾ ਰਾਸ਼ਨ ਪਾਣੀ ਲੈ ਕੇ ਪਹੁੰਚਣਾ ਹੈਗਾ ਲੇਹ ਲਦਾਖ, ਕੋਨੇ ਕੋਨੇ ਲਦਾਖ ਦੇ ਐਂਡ ਵਾਲੇ ਕੋਨੇ ਤੱਕ ਵੀ ਇਹਨਾਂ ਟਰੱਕਾਂ ਦੀ ਜਿਹੜੀ ਹੈਗੀ ਆ ਮਾਰ ਆ ਉਹ ਰਹੂਗੀ। ਇਹ ਤੁਹਾਨੂੰ ਦਿਖਾਉਣ ਵਾਸਤੇ ਤਾਂ ਫੋਨ ਕੀ ਵੀਡੀਓ ਆਪਾਂ ਔਨ ਕੀਤੀ ਆ, ਕਿਉਂਕਿ ਟ੍ਰੈਫ ਸਾਈਡ ਤੇ ਬੜੀ ਇਹਨਾਂ ਦੀ ਲੰਬੀ ਕਤਾਰ ਲੱਗੀ ਹੋਈ ਆ। ਰਾਤੀ ਜਿਹੜਾ ਜਾਮ ਲੱਗਿਆ ਸੀਗਾ ਉਹ ਟਰੱਕਾਂ ਕਰਕੇ ਨਹੀਂ ਸੀ ਲੱਗਿਆ। ਰਾਤ ਉੱਥੇ ਨਗਰੋਟਾ ਬਾਈਪਾਸ ਤੋਂ ਥੋੜਾ ਅੱਗੇ ਆ ਕੇ ਕੋਈ ਗੱਡੀ ਆ ਉਹ ਸੜ ਗਈ ਸੀ। ਗੱਡੀ ਸੜਨ ਦੇ ਕਰਕੇ ਜਾਮ ਲੱਗਿਆ ਸੀ ਤੇ ਜਿਹੜਾ ਜਾਮ ਆ ਉਹ ਰਾਤ ਨੂੰ ਗਿਆਰਾਂ ਵਜੇ ਖੁੱਲਾ ਸੀ। ਤੇ ਹੁਣ ਜਿਹੜਾ ਇਹ ਹੈ, ਇਹ ਜਦੋਂ ਟਰੱਕ ਛੱਡੇ ਜਾਣਗੇ, ਟਰੱਕਾਂ ਨੂੰ ਵੀ ਤੋਰਨ ਦਾ ਉਹਦਾ ਇੱਕ ਸਮਾਂ ਸੀਮਾ ਇਹਨਾਂ ਦਾ ਨਿਸ਼ਚਿਤ ਕੀਤਾ ਗਿਆ। ਜਦੋਂ ਇਹ ਟਰੱਕ ਛੱਡੇ ਜਾਣਗੇ, ਟਰੱਕ ਇਹ ਛੱਡੇ ਜਾਣਗੇ ਹੀ ਕਹਿੰਦੇ ਆ, ਜਦੋਂ ਟਰੱਕ ਤੁਰਨਗੇ ਤਾਂ ਜਿਹੜਾ ਹੈਗਾ ਉਹ ਸੜਕ ਤੇ ਜਾਮ ਲੱਗੂਗਾ। ਉਹ ਕਿੰਨੇ ਚਿਰ ਲਈ ਹੋਊਗਾ ਜਾਂ ਕਦੋਂ ਲੱਗੂਗਾ, ਇਹਦੇ ਬਾਰੇ ਤਾਂ ਆਪਾਂ ਨੂੰ ਹਜੇ ਕੁਝ ਪਤਾ ਨਹੀਂ ਆ। ਬਾਕੀ ਜਦੋਂ ਕਿਸੇ ਨੇ ਸਫ਼ਰ ਕਰਨਾ ਤਾਂ ਉਹ ਸੰਦੇਹਾ ਸੁਨੇਹਾ ਦਾ ਸਫ਼ਰ ਆ ਜਿਹੜਾ ਸਵੇਰੇ ਸਾਝਰੇ ਕੀਤਾ ਜਾਵੇ ਤਾਂ ਉਹ ਚੰਗਾ, ਕਿਉਂਕਿ ਫਿਰ ਉਦੋਂ ਜਾਮ ਦੇ ਵਿੱਚ ਨਹੀਂ ਫਸੀਦਾ। ਹਾਂਜੀ, ਅਸੀਂ ਪਤਨੀ ਟੌਪ ਰੋਡ ਤੇ ਪਹੁੰਚ ਚੁੱਕੇ ਆ। ਚਨਾਨੀ ਪਿੰਡ ਆ ਇੱਥੇ ਨਾਲ ਹੀ। ਪਹਿਲਾਂ ਜਦੋਂ ਸ਼੍ਰੀਨਗਰ ਨੂੰ ਜਾਂਦੇ ਸੀ ਤਾਂ ਵਾਇਆ ਪਤਨੀ ਟੌਪ ਜਾਇਆ ਜਾਂਦਾ ਸੀ। ਉਧਰ ਦੱਸਿਆ ਗਿਆ ਸੀ, ਇੱਧਰ ਪਤਨੀ ਟੌਪ ਤੇ ਇੱਧਰ ਆ ਦੇਖੋ ਪਹਾੜਾਂ ਦਾ ਦੇਖੋ, ਪਿੱਛੇ ਮਿੱਟੀ ਆ ਤੇ ਆ ਮੂਹਰੇ ਸੀਮੈਂਟ ਥੱਪ ਕੇ
ਲੇਪ ਕਰਕੇ
ਸੀਮੈਂਟ ਦਾ ਲੇਪ ਕਰਕੇ ਜਿਹੜੀ ਆ ਮਿੱਟੀ ਰੋਕੀ ਹੋਈ ਆ।
ਦਾ ਦਾ
ਹਾਈ ਫੌਜੀ ਜਾਂਦੇ, ਉਹਨਾਂ ਦਾ ਡੌਗੀ ਵੀ ਸੀਗਾ ਬੜਾ ਪਿਆਰਾ। ਤੇ ਜਿਹੜੀ ਹੁਣ ਆਪਾਂ ਅੱਗੋਂ ਲੰਘਾਂਗੇ, ਆਪਾਂ ਲੰਘਾਂਗੇ ਇੱਕ ਟਨਲ ਆਏਗੀ, ਚਨਾਨੀ ਨਾਸ਼ਰੀ ਟਨਲ, ਉਹ ਐਸ ਰੋਡ ਤੇ ਆ। ਇੱਥੇ ਪਹਾੜਾਂ ਦੇ ਜਿਹੜਾ ਵਿਊ ਆ ਉਹ ਬਹੁਤ ਪਿਆਰਾ ਹੁੰਦਾ, ਦੇਖੋ ਸਾਰੇ ਪਾਸਿਆਂ ਤੋਂ। ਇੱਧਰ ਵੇਖ ਲਓ ਰੋਡ, ਇੱਧਰ ਸਾਹਮਣੇ ਤੇ ਇੱਧਰ ਸਾਈਡ ਤੇ ਆਹ ਦੇਖੋ, ਜਿਵੇਂ ਆ ਨਾ ਐਨ ਪਹਾੜ ਦੇ ਵਿੱਚੋਂ ਇਹ ਪਹਾੜ ਦੇਖੋ ਇੱਧਰ, ਇਹ ਲੈਂਡ ਸਲਾਈਡਿੰਗ ਹੋਈ ਵੀ ਆ ਕਿਸੇ ਵੇਲੇ।
ਟੋਲ ਆ ਗਏ।
ਟੋਲ ਪਲਾਜ਼ਾ ਆ ਗਿਆ ਜੀ, ਹੁਣ ਅਸੀਂ ਟੋਲ ਕਟਾ ਲਈਏ, ਫਾਸਟ ਟੈਗ ਲਾਵਾਂਗੇ ਆਪਾਂ। ਇਸ ਤੋਂ ਅੱਗੇ
ਟਨਲ ਦੇ ਦਰਸ਼ਨ
ਆਹ ਦੇਖੋ,
ਕਰਕੇ ਬਣਾਈ ਬਣਾਈ ਟਨਲ ਦੀ ਬਣਾ ਇੱਧਰ ਦੀ ਹੋ ਜਾ।
ਇੱਥੇ ਕਿੰਨਾ ਸੋਹਣਾ ਸੀਨ ਬਣਦਾ ਹੈ ਨਾ, ਵਿਊ ਬੜਾ ਪਿਆਰਾ ਬਣਦਾ ਵਾ। ਤਾਂ ਆਹ ਆ ਗਈ ਹੈ ਜੀ Chenani Nashri tunnel, doctor Syama Prasad Mukherjee, doctor Syama Prasad Mukherjee tunnel ਹੈ ਇਹਦਾ ਨਾਮ। ਇਹਨੂੰ ਚਨਾਨੀ ਨਾਸ਼ਰੀ ਟਨਲ ਵੀ ਕਿਹਾ ਜਾਂਦਾ। ਟਨਲ ਚ ਐਂਟਰ ਕਰਨ ਲੱਗੇ ਆ। ਐਵੇਂ ਲੱਗਦਾ ਟਨਲ ਦੇ ਵਿੱਚ ਆ ਕੇ ਜਿਵੇਂ ਦੀਵਾਲੀ ਹੋਵੇ, ਰੰਗ ਬਰੰਗੀਆਂ ਲਾਈਟਾਂ, ਰੌਸ਼ਨੀ ਬੜੀ ਪਿਆਰੀ ਹੋਈ ਕੀਤੀ ਵੀ ਆ।
ਨੌ ਕਿਲੋਮੀਟਰ।
ਨੌ ਕਿਲੋਮੀਟਰ ਲੰਬੀ ਟਨਲ ਆਈ ਇਹ। ਪਹਿਲੋਂ ਇਹ ਟਨਲ ਲੰਬੀ ਸੀ ਮੰਨਿਆ ਜਾਂਦਾ, ਹੁਣ ਸਭ ਤੋਂ ਲੰਬੀ ਟਨਲ ਅਟਲ ਟਨਲ ਆ। ਤੇ ਉਸ ਤੋਂ ਵੀ ਪਰੇ ਹੁਣ ਇੱਕ ਨਵੀਂ ਟਨਲ ਬਣਨ ਜਾ ਰਹੀ ਆ, ਉਹ ਤੁਹਾਨੂੰ ਅੱਗੇ ਵਿਖਾਵਾਂਗੇ ਵੀ ਇੰਡੀਆ ਦੀ ਜਾਂ ਏਸ਼ੀਆ ਦੀ ਸਭ ਤੋਂ ਲੰਬੀ ਟਨਲ ਕਿੱਥੇ ਆ, ਕਿੱਥੇ ਬਣ ਰਹੀ ਆ। ਇਹ ਨੌ ਕਿਲੋਮੀਟਰ ਲੰਬੀ ਆ, ਥੋੜਾ ਕੱਟ ਲਾ ਲੈਂਦੇ ਆ, ਫਿਰ ਆਪਾਂ ਅੱਗੇ ਜਾ ਕੇ ਫੇਰ ਵੇਖਾਂਗੇ ਵੀ ਇਹ ਟਨਲ। ਹਾਂਜੀ, ਟਨਲ ਦੇ ਵਿੱਚ ਜਾ ਰਹੇ ਆ।
ਹਲੇ ਲੱਗਦਾ ਨਹੀਂ ਬਈ ਬਾਹਰ ਨਿਕਲਣਗੇ। ਇੱਕ ਸਾਈਡ ਜਾਣ ਦਾ ਤੇ ਦੂਜੀ ਸਾਈਡ ਉੱਧਰਲੀ ਸਾਈਡ ਆਉਣ ਦਾ।
ਟਨਲ ਦੇ ਵਿੱਚ ਨਾ ਤਾਂ ਹਾਰਨ ਮਾਰਨ ਦੀ ਹਦਾਇਤ ਆ, ਨਾ ਹੀ ਓਵਰਟੇਕ। ਇੱਕ ਸਾਈਡ ਜਾਣਾ ਤੇ ਇੱਕ ਸਾਈਡ ਆਉਣ ਵਾਲੇ। ਦੋ ਤਿੰਨ ਕਿਲੋਮੀਟਰ ਦਾ ਆਪਣੇ ਮੂਹਰੇ ਕੋਈ ਵੀ ਨਹੀਂ ਸੀ, ਆਪਾਂ ਇਕੱਲੇ ਸੀ। ਉਹ ਸਪੀਡ ਗੱਡੀ ਦੀ ਵਧਾਤੀ ਤੇ ਆਪਾਂ ਮੂਹਰੇ ਵੀ ਆਪਣੀ ਗੱਡੀ ਆ ਗਈ ਤੇ ਮਗਰ ਵੀ ਆ ਗਈ। ਇੱਧਰ ਨੂੰ ਹੋ ਜਾ ਮੋਣਾ ਐ। ਚਲੋ,
ਤਾਂ ਦਿਖਾਇਓ।
ਪੰਜ ਸੌ ਮੀਟਰ ਰਹਿ ਗਈ ਹੁਣ,
ਹਾਂਜੀ, ਹੁਣ ਅਸੀਂ ਸਿਰਫ ਪੰਜ ਸੌ ਮੀਟਰ ਆ ਟਨਲ ਦੇ ਅੰਦਰ। ਪੰਜ ਸੌ ਮੀਟਰ ਤੋਂ ਬਾਅਦ ਅਸੀਂ ਟਨਲ ਤੋਂ ਬਾਹਰ ਹੋ ਜਾਂਗੇ।
ਤਿੰਨ ਦੋ ਸੌ ਮੀਟਰ ਹੀ ਰਹਿ ਗਿਆ ਹੁਣ ਤਾਂ।
ਆ ਗਏ ਟਨਲ ਤੋਂ ਬਾਹਰ ਆ ਗਏ, ਬਸ ਆ ਗਿਆ ਗੇਟ, ਐਗਜ਼ਿਟ ਆ ਗਿਆ, ਐਗਜ਼ਿਟ।
ਉਹ ਦੇਖਿਆ ਨਾ ਡਬਲ।
ਪੂਰੇ ਨੌਂ ਕਿਲੋਮੀਟਰ ਲੰਬੀ ਟਨਲ ਆਈ ਇਹ ਤੇ ਦੇਖੋ ਵਾਦੀ ਚੇਂਜ ਹੋ ਗਈ।
ਹਾਂਜੀ, ਰਾਮਬਣ ਨੂੰ ਜਾ ਰਹੇ ਆ ਤੇ ਜਿਹੜੀ ਆ ਟਨਲ ਤੁਹਾਨੂੰ ਸਾਹਮਣੇ ਦਿਖਾਈ ਦੇ ਰਹੀ ਹੈ, ਪਹਿਲਾਂ ਇਹ ਹੈ ਨਹੀਂ ਸੀ। ਪਹਿਲਾਂ ਅਸੀਂ ਪਹਾੜ ਕ੍ਰਾਸ ਕਰਕੇ ਜਿਹੜਾ ਉਹ ਜਾਂਦੇ ਸੀ। ਇਹ ਟਨਲ ਬੜੀ ਸੋਹਣੀ, ਇਹ ਵੀ ਟਨਲ ਬਣੀ ਵੀ ਆ। ਕੰਸਟਰਕਸ਼ਨ ਦਾ ਕੰਮ ਹੈ ਇਹਦਾ, ਇੱਥੇ ਹਲੇ ਚੱਲ ਰਿਹਾ। ਦੇਖੋ ਇੱਧਰ ਸਾਈਡਾਂ ਤੇ, ਇੱਧਰ ਸਾਈਡਾਂ ਤੇ ਲਾਈਟਨਿੰਗ ਹੈ ਜਿਹੜੀ ਉਹ ਹੈ ਨੀ ਗੀ।
ਨਹੀਂ ਹੈਗੀ।
ਤੇ ਚਲੋ ਗੱਡੀਆਂ ਆਪਦੀਆਂ ਲਾਈਟਾਂ ਲੂਟਾਂ ਲਾ ਕੇ ਜਾ ਰਹੀਆਂ ਨੇ। ਤੇ ਇਹਦੇ ਨਾਲ ਹੈ ਜਿਹੜਾ ਅੱਗੇ ਨਾਲੋਂ ਟਾਈਮ ਬਹੁਤ ਘਟ ਘਟ ਗਿਆ। ਪਹਿਲਾਂ ਇਹ ਕ੍ਰਾਸ ਕਰਦਿਆਂ ਕਰਦਿਆਂ ਹੀ ਰਾਮਬਣ ਲੰਘਦਿਆਂ ਨੂੰ ਸਾਨੂੰ ਬਹੁਤ ਟਾਈਮ ਲੱਗ ਜਾਂਦਾ ਸੀ। ਅਸੀਂ ਹੁਣ ਚੌਥੀ ਵਾਰੀ ਜਿਹੜਾ ਇੱਧਰ ਨੂੰ ਜਾ ਰਹੇ ਆ ਤੇ ਅੱਗੇ ਅਸੀਂ ਤਿੰਨੋਂ ਵਾਰ ਕ੍ਰਾਸ ਕਰਕੇ ਗਏ ਆ ਪਹਾੜ। ਤੇ ਫਸਟ ਟਾਈਮ ਹੈ ਜਿਹੜਾ ਜਦੋਂ ਅਸੀਂ ਪਿਛਲੇ ਸਾਲ ਆਏ ਸੀ, ਉਦੋਂ ਅਸੀਂ ਇਹ ਟਨਲ ਬਣਦੀ ਦੇਖ ਕੇ ਗਏ ਸੀ। ਐਵੇਂ ਕਹੀ ਜਾਂਦੇ ਸੀ ਹੋ ਸਕਦਾ ਅਗਲੇ ਸਾਲ ਬਣ ਜੇ, ਹੋ ਸਕਦਾ ਬਣ ਜੇ, ਤੇ ਉਹ ਵਾਕਿਆ ਹੀ ਟਨਲ ਬਣ ਗਈ ਹੈ। ਇਹ ਕਾਫੀ ਜਿਹੜਾ ਗਾ ਘਟ ਗਿਆ,
ਰਸਤਾ ਘਟ ਗਿਆ।
ਮੇਰੇ ਖਿਆਲ ਪੰਤਾਲੀ ਛਿਆਲੀ ਮਿੰਟ ਦਾ ਜਿਹੜਾ ਰਸਤਾ ਗਾ ਉਹ ਘਟਿਆ ਤੇ ਉਹ ਥੋੜੇ ਜਿਹੇ ਮਿੰਟਾਂ ਦੇ ਵਿੱਚ ਹੀ ਆ ਉਹ ਅਸੀਂ ਪਾਰ ਕਰ ਗਏ।
ਆ ਉਧਰ ਦੇ
ਪਹਿਲਾਂ ਉਹ ਰੋਡ ਸੀਗਾ ਜਿਹੜਾ ਦਿਖਾਈ ਦੇ ਰਿਹਾ, ਉਹ ਰੋਡ ਤੋਂ ਦੀ ਕ੍ਰਾਸ ਕਰਕੇ ਪਰਲੀ ਸਾਈਡ ਜਾਈਦਾ ਸੀ, ਪਰਲੇ ਪਰਲੇ ਪਾਸਿਓਂ ਹੀ ਜਾਈਦਾ ਸੀ। ਹੁਣ ਇੱਧਰ ਦੋ ਟਨਲ ਬਣ ਗਈਆਂ ਨੇ, ਇੱਕ ਟਨਲ ਹੋਰ ਆਏਗੀ, ਇੱਕ ਟਨਲ ਆਪਾਂ ਕ੍ਰਾਸ ਕਰੇ ਆਏ ਆ। ਆਹ ਜਿਹੜੀ ਰੋਡ ਹੈ ਉਸ ਟਾਈਮ ਤੇ ਇੱਧਰਲੀ ਰੋਡ ਹੈ ਉਹ ਬਣਦੀ ਪਈ ਸੀ, ਅਸੀਂ ਸੋਚਦੇ ਸੀ ਵੀ ਇਹ ਪਤਾ ਨਹੀਂ ਕਿੱਧਰ ਨੂੰ ਜਾਣੀ ਆ। ਬਹੁਤ ਸੋਹਣੀ ਬਣਾਈ ਆ ਰੋਡ ਵੀ ਤੇ ਟਨਲ ਵੀ ਸੋਹਣੀ ਸੀ। ਆਹ ਦੇਖੋ ਸਾਹਮਣੇ, ਸਾਹਮਣੇ ਦਾ ਵਿਊ ਬਹੁਤ ਸੋਹਣਾ ਬਣ ਰਿਹਾ, ਕੈਮਰੇ 'ਚ ਨਹੀਂ ਆ ਰਿਹਾ।
ਆਪਾਂ ਇੱਧਰ ਮੁੜਨਾ।
ਆ ਸਾਹਮਣੇ ਨਾ ਉਹ ਟੌਪ ਦੇ ਉੱਤੇ ਉਹ ਜਿੱਥੇ
ਟੌਪ ਤੇ ਬਾਬਾ, ਚੋਟੀ ਤੇ ਬਰਫ਼।
ਚੋਟੀ ਤੇ ਬਰਫ਼ ਦਿਖਾਈ ਦਿੰਦੀ ਹੈ, ਜਿਹੜਾ ਚਮਕਦਾ ਜਾਂ ਕੁਛ ਦਿਖਾਈ ਦਿੰਦਾ। ਆਸੇ ਪਾਸੇ ਪਹਾੜ ਬਰਫ਼ ਦਰਖਤਾਂ ਨਾਲ ਲੱਦੇ ਹੋਏ ਤੇ ਉਹ ਵਿੱਚੋਂ ਦੀ ਥੋੜਾ ਜਿਹਾ ਦਿਖਾਈ ਦੇ ਰਿਹਾ ਟੋਟਾ ਜਿਹਾ, ਉਹ ਹੈਗਾ ਬਰਫ਼ ਪਹਾੜ ਦੇ ਉੱਤੇ ਪਈ ਹੋਈ। ਤੇ ਆਹ ਵਿਊ ਹੈ ਜਿਹੜਾ ਇਹ ਵੇਖਿਆ ਹੀ ਬਣਦਾ, ਵੇਖਿਆ ਹੀ ਬਹੁਤ ਸੋਹਣਾ ਲੱਗਦਾ।
ਆ ਆਪਦਾ ਬੱਕਰੀਆਂ ਉਹ ਲਈ ਜਾਂਦੇ ਗਾਵਾਂ। ਤੇ ਜਿਹੜਾ ਦਰਿਆ ਚਨਾਬ ਆ ਜੀ, ਉਹ ਸਾਡੇ ਨਾਲ ਆ ਜਿਹੜਾ ਉਹ ਚੱਲ ਪਿਆ ਹੋਇਆ ਇੱਧਰ ਦਰਿਆ ਚਨਾਬ।
ਪੁੱਠਾ ਨਹੀਂ ਚੱਲਦਾ ਹੈ, ਪਰੇ ਨਹੀਂ ਚੱਲਦਾ।
ਇਹ ਆਂਦਾ ਜੀ ਹਿਮਾਚਲ ਤੋਂ ਆਉਂਦਾ, ਹਿਮਾਚਲ ਤੋਂ ਨਿਕਲ ਕੇ ਆਉਂਦਾ ਤੇ ਇਹ ਪਾਕਿਸਤਾਨ ਨੂੰ ਜਾਂਦਾ। ਆਪਾਂ ਨੂੰ ਤਾਂ ਲੱਗਦਾ ਵੀ ਇਹ ਪੁੱਠਾ ਆਉਂਦਾ, ਇਹ ਪੁੱਠਾ ਨੀਗਾ, ਇਹ ਸਿੱਧਾ ਹੀ ਸਹੀ ਹੀ ਆ। ਤੇ ਦਰਿਆ ਚਨਾਬ ਦੇ ਵਿੱਚ ਜਦੋਂ ਅਸੀਂ ਪਹਿਲਾਂ ਵੇਖਦੇ ਹੁੰਦੇ ਸੀ ਉਦੋਂ ਵੀ ਪਾਣੀ ਬਹੁਤ ਹੁੰਦਾ ਸੀ, ਤੇ ਪਰ ਹੁਣ ਹੁਣ ਤਾਂ ਬਹੁਤ ਜ਼ਿਆਦਾ ਪਾਣੀ ਆ। ਵਹਾਅ ਬਹੁਤ ਜ਼ਿਆਦਾ ਪਾਣੀ ਦਾ, ਤੇਜ਼ ਤਾਂ ਪਹਿਲਾਂ ਵੀ ਹੁੰਦਾ ਸੀ ਪਰ ਹੁਣ ਬਹੁਤ ਜ਼ਿਆਦਾ ਪਾਣੀ ਹੈ ਜਿਹੜਾ ਉਹ ਹੈਗਾ ਇਹਦੇ ਵਿੱਚ ਦਿਖਾਈ ਦੇ ਰਿਹਾ। ਹਾਂਜੀ, ਆਹ ਪੁਲ ਆ ਗਿਆ, ਇਹ ਪੁਲ ਕ੍ਰਾਸ ਕਰਕੇ ਅਸੀਂ ਜਾ ਰਹੇ ਹਾਂ ਪਰਲੀ ਸਾਈਡ।
ਇੱਥੇ ਟ੍ਰੈਫਿਕ ਜਾਮ, ਇੱਥੇ ਟ੍ਰੈਫਿਕ ਨਾਲ ਟੱਕਰੇ ਲੱਗਦੇ ਹੁੰਦੇ ਸੀ।
ਪਹਿਲਾਂ ਇੱਥੇ ਬੜੇ ਟ੍ਰੈਫਿਕ ਨਾਲ ਹੁੰਦਾ ਸੀ ਜਮਘਟਾ ਟ੍ਰੈਫਿਕ ਦਾ, ਪਰ ਹੁਣ ਨਹੀਂ ਹੈ, ਘੱਟ ਆ। ਜਾਂ ਤਾਂ ਹੋ ਸਕਦਾ ਸਵੇਰ ਦਾ ਟਾਈਮ ਹੈ, ਸੰਧਿਆ ਸੰਧਿਆ ਦਾ, ਸਵਖਤੇ ਸਵਖਤੇ ਜਾਓ ਤੇ ਕਹਿੰਦੇ ਹੁੰਦੇ ਨਾ ਪਹਿਲਾਂ ਆਓ ਪਹਿਲਾਂ ਪਾਓ, ਉਹ ਹਿਸਾਬ ਕਿਤਾਬ ਹੈ।
ਆਹ ਰੋਡ,
ਪਹਿਲਾਂ ਆਹ ਰੋਡ ਜਾਂਦਾ ਸੀ, ਦਰਿਆ ਚਨਾਬ ਦੇ ਬਿਲਕੁਲ ਨਾਲ ਵਗਦਾ ਸੀ।
ਆਹ ਰੋਡ ਆਹ ਕੱਟ ਕੇ
ਹੁਣ ਆਹ ਰੋਡ ਹੈ ਜਿਹੜਾ
ਕੱਟ ਕੇ ਨਵਾਂ ਬਣਾ ਲਿਆ।
ਪਹਾੜੀਆਂ ਨੂੰ ਕੱਟ ਕੱਟ ਕੇ ਕੱਟ ਕੱਟ ਕੇ, ਹਾਂ ਉਹ ਐਸੇ ਰੋਡ ਨਾਲ ਆ ਮਿਲਿਆ। ਉਹ ਉਹ ਖਤਰਨਾਕ ਸੀ ਥੋੜਾ ਜਿਹਾ, ਕਿਉਂਕਿ ਉਹ ਚਨਾਬ ਦੇ ਨਾਲ ਨਾਲ ਜਾਂਦਾ ਸੀਗਾ ਰੋਡ। ਆਹ ਥੋੜਾ ਦਰਿਆ ਤੋਂ ਦੂਰ ਆ। ਕੰਮ ਖੈਰ ਸੋਹਣਾ ਹਨਾ।